ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ Bullet Khiranwal। ਜੋ ਕੱਲ ਟੂਰਨਾਮੈਂਟ 'ਚ ਹੋਇਆ ਉੱਥੇ ਇਦਾਂ ਨਹੀਂ ਹੋਣਾ ਚਾਹੀਦਾ। ਮੈਂ ਸਾਰੇ ਦਰਸ਼ਕਾਂ ਕੋਲ ਮਾਫੀ ਮੰਗਦਾ ਵਾਂ ਕਿ ਜਿਹੜੇ ਦੇਖਣ ਵਾਲੇ ਸੀ, ਲਾਈਵ ਦੇਖਣ ਵਾਲੇ, ਜਿਹੜੇ ਉੱਥੇ ਆਏ ਸੀ, ਜਿਹੜੇ ਮੈਨੂੰ ਚਾਹਣ ਵਾਲੇ ਆ, ਮੈਂ ਸਾਰਿਆਂ ਕੋਲ ਹੱਥ ਜੋੜ ਕੇ ਮਾਫੀ ਮੰਗਦਾ। ਇਦਾਂ ਨਹੀਂ ਹੋਣੀ ਚਾਹੀਦੀ। ਕਿੱਡਾ ਟੂਰਨਾਮੈਂਟ ਸੀ, ਬਹੁਤ ਗਲਤ ਕੰਮ ਹੋਇਆ ਉੱਥੇ ਕਿ ਜਿਹੜੇ ਹੁਣ ਦੇਖਣ ਆਏ ਸੀ, ਜਿਹੜੇ ਲਾਈਵ ਦੇਖਦੇ, ਸਾਰਿਆਂ ਮੇਰਾ ਵੀਰਾਂ ਭਰਾਵਾਂ ਕੋਲ ਮਾਫੀ ਮੰਗਦਾ ਮੈਂ। ਕਿੱਡਾ ਟੂਰਨਾਮੈਂਟ ਸੀ। ਤੇ ਪੇਜਾਂ ਵਾਲਿਆਂ ਨੂੰ ਵੀ ਇਹ ਕਹਿਣਾ ਵਾ ਕਿ ਪੇਜਾਂ ਵਾਲਿਓ, ਬਸ ਕਰੋ ਹੁਣ ਤੁਸੀਂ ਵੀ, ਇੰਨੀਆਂ ਨਾ ਵੀਡੀਓ ਪਾਓ। ਜੋ ਉੱਥੇ ਹੋਣਾ ਸੀ ਉਹ ਚਲੋ ਹੋ ਗਿਆ, ਪਰ ਗਲਤ ਹੋਇਆ ਜੋ ਹੋਣਾ ਸੀ, ਨਹੀਂ ਹੋਣਾ ਚਾਹੀਦਾ। ਐਡਾ ਟੂਰਨਾਮੈਂਟ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ Bullet Khiranwal। ਜੋ ਕੱਲ ਟੂਰਨਾਮੈਂਟ 'ਚ ਹੋਇਆ ਉੱਥੇ ਇਦਾਂ ਨਹੀਂ ਹੋਣਾ ਚਾਹੀਦਾ। ਮੈਂ ਸਾਰੇ ਦਰਸ਼ਕਾਂ ਕੋਲ ਮਾਫੀ ਮੰਗਦਾ ਵਾਂ ਕਿ ਜਿਹੜੇ ਦੇਖਣ ਵਾਲੇ ਸੀ, ਲਾਈਵ ਦੇਖਣ ਵਾਲੇ, ਜਿਹੜੇ ਉੱਥੇ ਆਏ ਸੀ, ਜਿਹੜੇ ਮੈਨੂੰ ਚਾਹਣ ਵਾਲੇ ਆ, ਮੈਂ ਸਾਰਿਆਂ ਕੋਲ ਹੱਥ ਜੋੜ ਕੇ ਮਾਫੀ ਮੰਗਦਾ। ਇਦਾਂ ਨਹੀਂ ਹੋਣੀ ਚਾਹੀਦੀ। ਕਿੱਡਾ ਟੂਰਨਾਮੈਂਟ ਸੀ, ਬਹੁਤ ਗਲਤ ਕੰਮ ਹੋਇਆ ਉੱਥੇ ਕਿ ਜਿਹੜੇ ਹੁਣ ਦੇਖਣ ਆਏ ਸੀ, ਜਿਹੜੇ ਲਾਈਵ ਦੇਖਦੇ, ਸਾਰਿਆਂ ਮੇਰਾ ਵੀਰਾਂ ਭਰਾਵਾਂ ਕੋਲ ਮਾਫੀ ਮੰਗਦਾ ਮੈਂ। ਕਿੱਡਾ ਟੂਰਨਾਮੈਂਟ ਸੀ। ਤੇ ਪੇਜਾਂ ਵਾਲਿਆਂ ਨੂੰ ਵੀ ਇਹ ਕਹਿਣਾ ਵਾ ਕਿ ਪੇਜਾਂ ਵਾਲਿਓ, ਬਸ ਕਰੋ ਹੁਣ ਤੁਸੀਂ ਵੀ, ਇੰਨੀਆਂ ਨਾ ਵੀਡੀਓ ਪਾਓ। ਜੋ ਉੱਥੇ ਹੋਣਾ ਸੀ ਉਹ ਚਲੋ ਹੋ ਗਿਆ, ਪਰ ਗਲਤ ਹੋਇਆ ਜੋ ਹੋਣਾ ਸੀ, ਨਹੀਂ ਹੋਣਾ ਚਾਹੀਦਾ। ਐਡਾ ਟੂਰਨਾਮੈਂਟ ਸੀ।